KURRENT 13 NEWS ਤੁਹਾਡਾ ਸਵਾਗਤ ਕਰਦਾ ਹੈ। ਅੰਮ੍ਰਿਤਸਰ ਲੁਹਾਰਕਾ ਰੋਡ ਦਾ ਰਹਿਣ ਵਾਲਾ 55 ਸਾਲ ਬਜ਼ੁਰਗ ਵਿਅਕਤੀ, ਜਿਸ ਦੀ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਇੱਕ ਨਿੱਜੀ ਹੋਟਲ ਦੇ 6ਵੀਂ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਗਈ। ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ 55 ਸਾਲ ਦਾ ਵਿਅਕਤੀ, ਜਿਸ ਦਾ ਨਾਮ ਰਜੀਵ ਹੈ, ਜਿਸ ਵੱਲੋਂ ਰਣਜੀਤ ਐਵਨਿਊ ਦੇ ਇਲਾਕੇ ਦੇ ਇੱਕ ਹੋਟਲ ਦੇ ਵਿੱਚ 6ਵੀਂ ਮੰਜ਼ਿਲ ਤੋਂ ਛਾਲ ਮਾਰ ਕੇ ਖੁਦਕੁਸ਼ੀ ਕੀਤੀ ਗਈ। ਪੁਲਿਸ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਕੁਝ ਦਿਨਾਂ ਤੋਂ ਡਿਪਰੈਸ਼ਨ ਵਿੱਚ ਚੱਲ ਰਿਹਾ ਸੀ, ਜਿਸ ਤੋਂ ਬਾਅਦ ਉਹਨਾਂ ਨੇ ਇਹ ਕਦਮ ਚੁੱਕਿਆ। ਫਿਲਹਾਲ ਪੁਲਿਸ ਵੱਲੋਂ ਮ੍ਰਿਤਕ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਗਿਆ ਹੈ। ਬਾਈਟ ਪੁਲਿਸ ਅਧਿਕਾਰੀ ਰੋਬਿਨ ਸਿੰਘ, ਸੁਖਦੇਵ ਮੋਨੂ ਦੀ ਰਿਪੋਰਟ ਦੇ ਨਾਲ ਨਰੇਸ਼ ਕੁਮਾਰ।
ਮਾਮਲਾ ਕਿਹੜਾ ਹੈ ਜਿੱਥੇ ਆਏ ਤੁਸੀਂ?
ਇੱਕ ਰਾਜੀਵ ਨਾਮ ਦੇ ਹੈਗੇ ਨੇ ਵਿਅਕਤੀ ਨੇ, ਅਰਾਊਂਡ 45 ਤੋਂ 50 ਸਾਲ ਇਹਨਾਂ ਦੀ ਏਜ। ਇਹਨਾਂ ਇੱਕ ਸੁਸਾਈਡ ਅਟੈਂਪਟ ਕੀਤੀ ਸੀ, ਜਿਹਦੇ ਵਿੱਚ ਇਹਨਾਂ ਦੀ ਡੈਥ ਹੋ ਗਈ ਹੈ। ਇਹਨੇ ਕਿਸੇ ਆਪਣੀ ਇੱਕ ਬਿਲਡਿੰਗ ਤੋਂ ਇਹਨਾਂ ਨੇ ਛਾਲ ਮਾਰ ਕੇ ਆਪਣੀ ਜਾਨ ਦੇ ਦਿੱਤੀ। ਉਹ ਤੇ ਜੋ ਆਪਣੇ ਹੁਣ ਆਪਾਂ ਇਹਨਾਂ ਦੇ ਸਟੇਟਮੈਂਟ ਲੈ ਰਹੇ ਹਾਂ, ਜਦੋਂ ਜੋ ਸਟੇਟਮੈਂਟ ਦੇਣਗੇ ਉਹਦੇ ਅਕੋਰਡਿੰਗਲੀ ਆਪਾਂ ਕਾਰਵਾਈ ਕਰਾਂਗੇ।
ਕਾਰਨ ਦਾ ਪਤਾ ਲੱਗਾ ਕੀ ਹੈ?
ਨਹੀਂ ਜੀ, ਉਹ ਦੱਸਣਗੇ ਤਾਂ ਆਪਾਂ ਨੂੰ ਪਤਾ ਲੱਗੇਗਾ ਜੀ ਕੀ ਕਾਰਨ ਆ। ਕਹਿ ਰਹੇ ਆ ਇਹਨਾਂ ਦਾ ਕੋਈ ਹੈ ਸੀ, ਕੋਈ ਪਰਸਨਲ ਇਸ਼ੂ ਸੀਗਾ ਇਹਨਾਂ ਦਾ। ਉਹਦੇ ਬਿਹਾਫ ਤੇ ਜੋ ਵੀ ਸਾਨੂੰ ਸਟੇਟਮੈਂਟ ਦੇਣਗੇ, ਆਪਾਂ ਕਾਰਵਾਈ ਕਰਾਂਗੇ।
ਫੈਮਿਲੀ ਪਹੁੰਚੀ ਉਹਨਾਂ?
ਹਾਂਜੀ, ਫੈਮਿਲੀ ਪਹੁੰਚੀ ਜੀ।
ਫੈਮਿਲੀ ਨੇ ਕੁਛ ਨਹੀਂ ਦੱਸਿਆ?
ਨਹੀਂ, ਹਾਲੇ ਫਿਲਹਾਲ ਉਹਨਾਂ ਨੇ ਕੁਛ ਨਹੀਂ ਦੱਸਿਆ, ਨਾ ਹੀ ਆਪਾਂ ਉਹਨਾਂ ਕੋਲ ਪੁੱਛਿਆ ਵਾ। ਜਦੋਂ ਇਹ ਬਿਲਡਿੰਗ ਦੀ ਟੌਪ ਫਲੋਰ ਤੋਂ ਇਹਨਾਂ ਨੇ ਛਾਲ ਮਾਰੀ ਹੈ।
ਸਰ, ਕਿਹੜੀ ਮੰਜ਼ਿਲ ਤੋਂ ਛਲਾਂਗ ਮਾਰੀ ਹੈ ਕੁਛ ਇਸ ਤਰ੍ਹਾਂ?
ਉਮਰ ਕੀ ਆ ਤੇ ਕਿਹੜਾ ਏਰੀਆ ਹੈਗਾ ਇਹ?
ਉਮਰ ਕਿੰਨੀ ਇਹਨਾਂ ਦੀ, ਏਰੀਆ ਕਿਹੜਾ?
50 55 ਰਣਜੀਤ ਐਵਨਿਊ ਦੇ ਬੀ ਬਲਾਕ।
ਠੀਕ।